ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Fateh TV ਤੇ ਮੈਂ ਤਵਲੀਨ ਕੌਰ ਤੁਹਾਡਾ ਸਵਾਗਤ ਕਰਦੀ ਹਾਂ। ਇੱਕ ਵਾਰ ਫੇਰ ਤੋਂ ਅਸੀਂ ਹਾਜ਼ਰ ਹੋ ਗਏ ਹਾਂ ਤੁਹਾਡੇ ਸਾਹਮਣੇ ਮੁੱਖ ਸਰਗਰਮੀਆਂ ਲੈ ਕੇ, ਜਿਸ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਪੰਜਾਬ ਦੇ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਕੀ ਕੁਝ ਵਾਪਰਿਆ। ਪੰਜਾਬ ਦੇ ਪਿਛਲੇ ਚੌਵੀ ਘੰਟਿਆਂ ਦੀਆਂ ਮੁੱਖ ਖਬਰਾਂ ਅਸੀਂ ਤੁਹਾਡੇ ਨਾਲ ਹੁਣ ਸਾਂਝੀਆਂ ਕਰਾਂਗੇ। ਸਭ ਤੋਂ ਪਹਿਲਾਂ ਵਧਦੇ ਹਾਂ ਪਹਿਲੀ ਖਬਰ ਦੇ ਵੱਲ। ਮਹਾਰਾਜਾ ਰਣਜੀਤ ਸਿੰਘ ਜੀ ਦੇ ਬਰਸੀ ਮੌਕੇ ਤੇ ਰਾਮਬਾਗ, ਜੋ ਕਿ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸਥਿਤ ਹੈ, ਉੱਥੇ ਗੁਰਮਤਿ ਸਮਾਗਮ ਕੀਤਾ ਗਿਆ। ਇਹ ਜਿਹੜਾ ਸਮਾਗਮ ਸੀਗਾ ਉਹ ਮਹਾਰਾਜਾ ਰਣਜੀਤ ਸਿੰਘ ਜੀ ਦੀ ਬਰਸੀ ਮੌਕੇ ਤੇ ਕੀਤਾ ਗਿਆ, ਜਿੱਥੇ ਇਹ ਵੀ ਕਿਹਾ ਗਿਆ ਕਿ ਮਹਾਰਾਜਾ ਰਣਜੀਤ ਸਿੰਘ ਜੀ ਨੇ ਸਿਰਫ ਰਾਜ ਨਹੀਂ ਕੀਤਾ, ਉਹਨਾਂ ਨੇ ਸਿੱਖਾਂ ਦੇ ਦਿਲਾਂ ਤੇ ਰਾਜ ਕੀਤਾ ਤੇ ਮਹਾਰਾਜਾ ਰਣਜੀਤ ਸਿੰਘ ਜੀ ਵਰਗਾ ਕੋਈ ਵੀ ਦੂਜਾ ਇਨਸਾਨ ਨਹੀਂ ਬਣ ਪਾਇਆ।
ਸ਼ੇਰੇ ਪੰਜਾਬ ਦਾ ਰਾਜ ਐਸਾ ਰਾਜ ਸੀ, ਕੁੱਤੇ ਦੇ ਗਲ ਦੇ ਵਿੱਚ ਵੀ ਜੇ ਸੋਨੇ ਦਾ ਕੈਂਠਾ ਪਾਇਆ ਜਾਂਦਾ ਸੀ, ਇੰਨਾ ਅਮਨ ਸੀ ਕਿ ਕੁੱਤੇ ਦੇ ਗਲ ਦੇ ਵਿੱਚੋਂ ਵੀ ਕੋਈ ਕੈਂਠਾ ਨਹੀਂ ਸੀ ਲਾਉਂਦਾ। ਸ਼ੇਰੇ ਪੰਜਾਬ ਨੂੰ ਇਥੋਂ ਦੀ ਪਰਜਾ ਪਾਰਸ ਕਹਿੰਦੀ ਸੀ। ਉਹ ਬੁੱਢੜੀ ਮਾਈ ਲਾਹੌਰ ਦੇ ਬਾਜ਼ਾਰਾਂ ਦੇ ਵਿੱਚ ਇੱਕ ਟੁੱਟਾ ਹੋਇਆ ਤਵਾ ਲੈ ਕੇ ਆ ਗਈ ਸੀ। ਸਿਪਾਹੀ ਨੇੜੇ ਨਹੀਂ ਸੀ ਜਾਣ ਦਿੰਦੇ। ਸ਼ੇਰੇ ਪੰਜਾਬ ਨੇ ਆਖਿਆ, ਆਉਣ ਦਿਓ ਮਾਂ ਨੂੰ। ਆਣ ਕੇ ਜਦੋਂ ਰਗੜਨ ਲੱਗੀ ਤਵਾ, ਤਾਂ ਸ਼ੇਰੇ ਪੰਜਾਬ ਕਹਿੰਦੇ, ਮਾਂ ਕੀ ਕਰਦੀ ਐ? ਮਾਂ ਕਹਿੰਦੀ, ਮੈਂ ਸੁਣਿਆ ਕਿ ਸਾਡਾ ਮਹਾਰਾਜਾ ਪਾਰਸ ਏ, ਉਹਨੂੰ ਲੋਹਾ ਵੀ ਛੂਹ ਜਾਵੇ ਉਹ ਸੋਨਾ ਬਣਾ ਦਿੰਦਾ। ਮੈਂ ਬੜੀ ਗਰੀਬਣੀ ਆ, ਮੇਰੇ ਕਮਾਉਣ ਵਾਲਾ ਕੋਈ ਨਹੀਂ, ਘਰ ਦੇ ਵਿੱਚ ਤਵਾ ਸੀ, ਮੈਂ ਲੈ ਕੇ ਆਈ ਆ, ਤੂੰ ਸੋਨਾ ਬਣਾਵੇਂਗਾ। ਸ਼ੇਰੇ ਪੰਜਾਬ ਨੇ ਉਸ ਤਵੇ ਦੇ ਬਰਾਬਰ ਸੋਨਾ ਦਿੱਤਾ ਸੀ। ਅੱਜ ਹੈ ਕੋਈ ਐਸਾ ਹਾਕਮ, ਹੈ ਕੋਈ ਐਸਾ ਰਾਜ ਸੱਤਾ ਦੇ ਵਿੱਚ ਰਾਜ ਕਰਨ ਵਾਲਾ ਜਿਹੜਾ ਪਰਜਾ ਦੇ ਮਨਾਂ ਦੇ ਵਿੱਚ ਆਹ ਪਿਆਰ ਰੱਖਦਾ ਵੇ ਕਿ ਲੋਹਾ ਵੀ ਲੈ ਆਵਾਂਗੇ ਤੇ ਸੋਨਾ ਦੇ ਦੇਣਗੇ?
ਪਿੰਡ ਹੋਡਲਾ ਢਾਲੀਵਾਨ ਵਿਖੇ ਭਾਈ ਰਵਿਦਾਸ ਜੀ ਦੇ ਵੱਲੋਂ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ। ਉਹਨਾਂ ਵੱਲੋਂ ਉਹਨਾਂ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ ਜਿਨ੍ਹਾਂ ਨੇ ਗੁਰਮਤਿ ਕੈਂਪ ਦੇ ਵਿੱਚ ਹਿੱਸਾ ਲਿੱਤਾ ਸੀ। ਇਹ ਜਿਹੜਾ ਬੱਚਿਆਂ ਨੂੰ ਸਨਮਾਨ ਕੀਤਾ ਗਿਆ ਉਹ ਹੀਰੋ ਕਲਾਂ ਦੇ ਵਿੱਚ ਕੀਤਾ ਗਿਆ, ਜਿੱਥੇ ਉਹਨਾਂ ਦੇ ਵੱਲੋਂ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ ਤਾਂ ਕਿ ਅਗਲੇ ਸਾਲ ਤੋਂ ਫੇਰ ਉਹ ਗੁਰਮਤਿ ਕੈਂਪਾਂ ਦਾ ਹਿੱਸਾ ਬਣਨ ਅਤੇ ਜਿਹੜੇ ਬੱਚੇ ਨੇ ਉਹ ਗੁਰੂ ਦੇ ਨਾਲ ਜੁੜਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਹੀਰੋ ਕਲਾਂ ਕਿਹੜਾ ਕੈਂਪ ਲਾਇਆ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰਪ੍ਰੀਤ ਸਿੰਘ ਜੀ ਝੱਬਰ ਤੇ ਸਮੁੱਚੀਆਂ ਸੰਗਤਾਂ, ਇਥੋਂ ਦੀ ਲੋਕਲ ਕਮੇਟੀ, ਮੈਂ ਧੰਨਵਾਦ ਕਰਦਾ। ਕਿਹੜੇ ਬੱਚੇ ਭਾਈ ਇੱਥੇ ਇਸ ਕੈਂਪ 'ਚ ਭਾਗ ਲਿਆ ਤੇ ਵੱਡੀ ਗੱਲ ਇਸ ਨਗਰ ਨੇ ਤੇ ਪੰਚਾਇਤ ਨੇ ਤੇ ਇੱਥੋਂ ਦੀ ਕਮੇਟੀ ਨੇ ਇਹ ਕੀਤੀ ਆ ਵੀ ਇੱਥੇ ਕੈਂਪ ਸ਼ੁਰੂ ਹੀ ਰਹੂਗਾ ਤੇ ਇੱਥੇ ਸੰਥਿਆ ਵੀ ਹੋਊਗੀ ਬੱਚਿਆਂ ਦੀ, ਗ੍ਰੰਥੀ ਸਿੰਘ ਵੀ ਬਣਾਉਣਗੇ, ਦੁਨਿਆਵੀ ਵਿੱਦਿਆ ਵੀ ਦੇਣਗੇ। ਇਹ ਲੋਕਲ ਕਮੇਟੀ ਦਾ ਵੀ ਧੰਨਵਾਦ ਕਰਦਾ ਮੈਂ ਤੇ ਹੋਰ ਵੀ ਕਿਹੜੇ ਗ੍ਰੰਥੀ ਸਿੰਘ ਕਿਹੜੇ ਗੁਰਦੁਆਰਿਆਂ 'ਚ ਸੇਵਾ ਕਰ ਰਹੇ ਆ, ਉਹਨਾਂ ਨੂੰ ਵੀ ਅਪੀਲ ਕਰਦਾ ਭਾਈ ਆਪੋ ਆਪਣੇ ਸਾਰੇ ਨਗਰਾਂ 'ਚ ਵੱਧ ਤੋਂ ਵੱਧ ਭਾਈ ਗੁਰ ਸਿੱਖੀ ਪੈਦਾ ਕਰੋ, ਕਿਹੜਾ ਹਰੇਕ ਨਗਰ 'ਚ ਆਪਾਂ ਵਿੱਦਿਆ ਦਈਏ। ਪੰਜ ਬਾਣੀਆਂ ਦੇ ਨਿਤਨੇਮ, ਜਪਜੀ ਸਾਹਿਬ, ਜਾਪ ਸਾਹਿਬ, ਤੋ ਪ੍ਰਸਾਦ ਸਵਈਏ, ਚੌਪਈ ਸਾਹਿਬ, ਆਨੰਦ ਸਾਹਿਬ ਦੇ ਪਾਠ ਆਪਾਂ ਬੱਚਿਆਂ ਨੂੰ ਜੋੜੀਏ। ਜੇ ਆਪਾਂ ਗੁਰਬਾਣੀ ਨਾਲ ਆਪਣੇ ਬੱਚਿਆਂ ਨੂੰ ਜੋੜਾਂਗੇ, ਕਿਉਂ ਆਪਣਾ ਸਭ ਤੋਂ ਵੱਧ ਕਿਹੜਾ ਜ਼ੋਰ ਲੱਗਿਆ ਹੋਇਆ, ਏਜੰਸੀਆਂ ਦਾ ਵੀ ਜ਼ੋਰ ਲੱਗਿਆ ਹੋਇਆ, ਆਪਣੇ ਤੇ ਲੱਗਿਆ ਹੋਇਆ ਗੁਰਸਿੱਖਾਂ ਤੇ। ਤੇ ਮੈਂ ਸਾਰੇ ਗ੍ਰੰਥੀ ਸਿੰਘਾਂ ਨੂੰ ਤੇ ਮਹਾਂਪੁਰਸ਼ਾਂ ਨੂੰ, ਡੇਰੇ ਕਿਹੜੇ ਗੁਰਦੁਆਰਿਆਂ ਵਾਲੇ ਆ, ਉਹਨਾਂ ਨੂੰ ਵੀ ਬੇਨਤੀ ਕਰਦਾ ਭਾਈ ਸਾਰੇ ਤੁਸੀਂ ਵੱਧ ਤੋਂ ਵੱਧ ਗੁਰਸਿੱਖੀ ਦਾ ਪ੍ਰਚਾਰ ਕਰੋ ਤੇ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੋ। ਇਸ ਕਰਕੇ ਮੈਂ ਝੱਬਰ ਸਾਹਿਬ ਦਾ ਵੀ ਧੰਨਵਾਦ ਕਰਦਾ।
ਇਹ ਜੋ ਲਗਾਤਾਰ ਇੱਕ ਤਰੀਕ ਤੋਂ ਗੁਰਮਤਿ ਕੈਂਪ ਚੱਲ ਰਹੇ ਹੈ, ਉਸੇ ਲੜੀ ਤਹਿਤ ਅੱਜ ਅਸੀਂ ਪਿੰਡ ਹੋਡਲਾ, ਪਿੰਡ ਧਲੇਮਾ, ਭੀਖੀ ਦੇ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ, ਗੁਰਦੁਆਰਾ ਬਾਬਾ ਵਿਸ਼ਵਕਰਮਾ ਜੀ ਤੇ ਹੋਰ ਦੂਜੇ ਤਿੰਨ ਗੁਰੂ ਘਰ ਸਾਹਿਬਾਨ ਅਤੇ ਉਸ ਤੋਂ ਬਾਅਦ ਹੁਣ ਵੱਡਾ ਪਿੰਡ ਹੀਰੋ ਕਲਾਂ ਵਿਖੇ ਅਸੀਂ ਸੰਗਤਾਂ ਦੇ ਬੱਚਿਆਂ ਦੇ ਦਰਸ਼ਨ ਕਰਨ ਆਏ ਹਾਂ। ਤੇ ਬੜੀ ਮਾਣ ਤੇ ਖੁਸ਼ੀ ਵਾਲੀ ਗੱਲ ਹੈ ਕਿ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਬਾਬਾ ਟੇਕ ਸਿੰਘ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਹੈ ਬੱਚਿਆਂ ਨੂੰ ਹੌਸਲਾ ਦੇਣ ਵਾਸਤੇ। ਤੇ ਪਿੰਡ ਵਾਲੀ ਕਮੇਟੀ ਨੇ, ਗ੍ਰੰਥੀ ਸਿੰਘਾਂ ਨੇ ਇਹ ਇੱਕ ਬਹੁਤ ਵਧੀਆ ਉਪ- ਉਪਰਾਲਾ ਕੀਤਾ ਹੈ ਕਿ ਜਿਹੜੇ ਨੌ ਬੱਚਿਆਂ ਨੇ ਪੋਜੀਸ਼ਨਾਂ ਹਾਸਲ ਕੀਤੀਆਂ, ਜਿੱਥੇ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਾ। ਤੇ ਨਾਲ ਹੀ ਜਿਸ ਤਰ੍ਹਾਂ ਸਿੰਘ ਸਾਹਿਬ ਨੇ ਦੱਸਿਆ ਕਿ ਕਮੇਟੀ ਨੇ ਇੱਕ ਇਹ ਪ੍ਰਣ ਕੀਤਾ ਕਿ ਬਾਰਾਂ ਮਹੀਨੇ ਤੀਹ ਦਿਨ ਇੱਥੇ ਪੱਕੀ ਕਲਾਸ ਚੱਲੂਗੀ ਤੇ ਪੜ੍ਹਿਆ ਲਿਖਿਆ ਸਾਡਾ ਗੁਰਸਿੱਖ ਨੌਜਵਾਨ ਉਹ ਕਲਾਸ ਲਾਇਆ ਕਰੂ, ਜਿਹਨੂੰ ਸੇਵਾ ਭੱਤਾ ਤਨਖਾਹ ਪਿੰਡ ਦੀ ਕਮੇਟੀ ਵੱਲੋਂ ਲੋਕਲ ਕਮੇਟੀ ਦਿਆ ਕਰੂਗੀ। ਮੈਂ ਸਮਝਦਾ ਇਹ ਬਹੁਤ ਸੋਹਣਾ ਉਪਰਾਲਾ, ਮੇਨ ਮਨੋਰਥ ਕਮੇਟੀਆਂ ਦਾ, ਗੁਰੂ ਘਰਾਂ ਦਿਆਂ ਦਾ ਇਹੀ ਹੈ ਜੋ ਇੱਥੋਂ ਦੀ ਸੰਗਤ ਕਰ ਰਹੀ ਹੈ। ਤੇ ਮੈਂ ਸਮਝਦਾ ਵਧੀਆ ਪਿੰਡ ਹੈ ਤੇ ਇਹੀ ਸਾਡਾ ਉਪਰਾਲਾ ਗਾ ਕਿ ਘਰ ਘਰ ਦੇ ਵਿੱਚ ਹਰ ਇੱਕ ਗੁਰੂ ਘਰ ਦੇ ਸਪੀਕਰ ਦੇ ਵਿੱਚੋਂ ਜਿੱਥੇ ਨਿਤਨੇਮ ਦੀਆਂ ਆਵਾਜ਼ਾਂ ਆਉਣੀਆਂ, ਉੱਥੇ ਨਾਲ ਸਾਡੀ ਪਨੀਰੀ ਨੂੰ, ਸਾਡੇ ਬੱਚਿਆਂ ਨੂੰ ਗੁਰਮਤਿ ਦੀ ਸੰਥਿਆ, ਗੁਰੂ ਘਰ ਦੀਆਂ ਬਾਣੀਆਂ, ਕਹਾਣੀਆਂ ਸੁਣਾਈਆਂ ਜਾਣ। ਅਤੇ ਨਾਲ ਹੀ ਵੱਡੀ ਗਿਣਤੀ ਦੇ ਵਿੱਚ ਜਿੰਨੇ ਗੁਰੂ ਘਰ ਸਾਹਿਬਾਨ ਨੇ ਇਸ ਪਿੰਡ ਦੇ, ਸਾਰੀਆਂ ਕਮੇਟੀਆਂ ਪਹੁੰਚੀਆਂ, ਮਾਤਾਵਾਂ ਪਹੁੰਚੀਆਂ। ਤੇ ਅਸੀਂ ਨਾਲ ਬੇਨਤੀ ਕੀਤੀ ਹੈ ਕਿ ਬਹੀਰਾਂ ਘੱਤ ਕੇ ਤੀਹ ਤਰੀਕ ਨੂੰ ਫਾਫੜੇ ਭਾਈ ਕੇ ਵਿਖੇ ਤੁਸੀਂ ਪਹੁੰਚੋ, ਜਿੱਥੇ ਪੂਰੇ ਚੁਰੰਜਾ ਪਿੰਡਾਂ ਦੇ ਹਲਕੇ ਦੀ ਪਨੀਰੀ ਪੈਂਤੀ ਸੌ ਪੈਂਤੀ ਬੱਚੇ ਭਾਗ ਲੈਣਗੇ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਟੀਚਰਸ ਦੇ ਵਾਸਤੇ ਪੰਜ ਦਿਨ ਦੀ ਵਰਕਸ਼ਾਪ ਲਗਾਈ ਗਈ ਸੀ। ਇਸ ਵਰਕਸ਼ਾਪ ਦੇ ਵਿੱਚ ਉਹਨਾਂ ਨੇ ਟੀਚਰਸ ਨੂੰ ਕਾਫੀ ਕੁਝ ਸਿਖਾਇਆ ਅਤੇ ਟੀਚਰਸ ਦੇ ਵੱਲੋਂ ਵੀ ਇਸ ਵਰਕਸ਼ਾਪ ਦੇ ਵਿੱਚ ਕਾਫੀ ਕੁਝ ਸਿੱਖਿਆ ਗਿਆ। ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਇਹਨਾਂ ਟੀਚਰਸ ਨੂੰ ਇੱਕ ਸਪੀਚ ਦਿੱਤੀ ਗਈ। ਉਹਨਾਂ ਦੇ ਵੱਲੋਂ ਇਸ ਸਪੀਚ ਦੇ ਵਿੱਚ ਕੀ ਕੁਝ ਕਿਹਾ ਗਿਆ, ਇਹ ਹੁਣ ਤੁਸੀਂ ਆਪ ਸੁਣੋ।
ਤੇ ਮੈਂ ਸਮਝਦਾ, ਮੈਂ ਆਪਣੇ ਵੀਰ ਸਤਪਾਲ ਸਿੰਘ ਪੰਨੂ ਤੇ ਸਕੱਤਰ ਪ੍ਰਤਾਪ ਤੇ ਸਾਡੇ ਭੈਣ ਮਲਕੀਤ ਕੌਰ, ਦੂਸਰੀਆਂ ਸਾਡੀਆਂ ਸਤਿਕਾਰਯੋਗ ਭੈਣਾਂ, ਵੀ ਆਪਾਂ ਮੈਂਬਰਾਂ ਦੇ ਵੀ ਕਿਤੇ ਕਿਤੇ ਇਦਾਂ ਦਾ ਇੱਕ ਸੈਮੀਨਾਰ ਲਾਇਆ ਕਰੀਏ। ਦੋ ਦੋ ਤਿੰਨ ਦਿਨ ਆਪਾਂ ਬੈਠੀਏ ਸਾਰੇ, ਇੱਕ ਦੂਜੇ ਦੇ ਗੁਣ ਔਗੁਣ ਵੀ ਫਿਰ ਕਈ ਵਾਰੀ ਮਨੁੱਖ ਦੇ ਵਿੱਚ ਹੈ ਤਾਂ ਸਾਰੇ ਗੁਣਵਾਨ ਤਾਂ ਸਾਡੇ 'ਚ ਕੋਈ ਵੀ ਨਹੀਂ, ਔਗਣ ਭਰੇ ਆ, ਪਰ ਆਹ ਜਿਹੜੇ ਇੱਦਾਂ ਇਕੱਠੇ ਹੁੰਦੇ ਆ ਫਿਰ ਔਗਣ ਜਿਹੜੇ ਆ ਦੂਰ ਹੋ ਜਾਂਦੇ, ਗੁਣਾਂ ਨੂੰ ਬੰਦਾ ਗ੍ਰਹਿਣ ਕਰ ਲੈਂਦਾ। ਪੁਰਾਣੇ ਵੇਲੇ ਜਿਹੜੇ ਮੋਰਚਿਆਂ ਦੇ ਵਿੱਚ ਲੋਕ ਜੇਲ੍ਹਾਂ 'ਚ ਜਾਂਦੇ ਸੀ, ਖਾਸ ਕਰਕੇ ਅਕਾਲੀ, ਤੇ ਉਹ ਇੱਕ ਵਰਕਸ਼ਾਪ ਅੰਦਰੋਂ ਬਣ ਕੇ ਨਿਕਲਦੀ ਸੀ। ਜਿਹੜੇ ਕੋਈ ਨਵੇਂ ਹੁੰਦੇ ਸੀ, ਜਿਹੜੇ ਕਛਹਿਰੇ ਨਹੀਂ ਸੀ ਪਹਿਨਦੇ, ਉਹ ਕਛਹਿਰੇ ਪਾਉਣ ਦੇ ਆਦੀ ਹੋ ਜਾਂਦੇ ਸੀ। ਜਿਹੜੇ ਕਛਹਿਰੇ ਪਹਿਨਦੇ ਸੀ ਉਹ ਗੁਰਬਾਣੀ ਨੂੰ ਗਾਇਨ ਕਰਨ ਦੇ ਆਦੀ ਹੋ ਜਾਂਦੇ ਸੀ। ਜਿਹੜੇ ਕੋਈ ਕਥਾ ਵਾਲੇ ਵਿੱਚ ਕਹੀ ਜਾਂਦੇ ਸੀ, ਸਿੰਘ ਕਈ ਕਥਾ ਵੀ ਕਰਦੇ ਸੀ ਗੁਰਦੁਆਰਿਆਂ ਦੇ ਵਿੱਚ, ਉਹ ਜੇਲ੍ਹ ਦੇ ਦੌਰਾਨ ਉਹ ਇੱਕ ਵਰਕਸ਼ਾਪ ਬਣ ਜਾਂਦੀ ਸੀ। ਜਿੱਦਾਂ ਸੁਨਿਆਰਾ ਇੱਕ ਘਾਤ ਕਰ ਦਿੰਦਾ, ਉਹ ਉਹਨਾਂ ਲਈ ਇੱਕ ਸੋਨੇ ਦਾ ਸੁਹਾਗਾ ਹੋ ਜਾਂਦਾ ਸੀ। ਉਹ ਇਹ ਸੈਮੀਨਾਰਾਂ ਦੇ ਵਿੱਚੋਂ ਸਾਰਾ ਕੁਝ ਨਿਕਲਦਾ।
ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਜਗਦੀਸ਼ ਸਿੰਘ ਜਿੰਦਾ ਜੀ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਆਰਗੇਨਾਈਜ਼ ਕੀਤੀ ਗਈ, ਜਿਸ ਵਿੱਚ ਉਹਨਾਂ ਦੇ ਵੱਲੋਂ ਸਭ ਤੋਂ ਪਹਿਲਾਂ ਤਾਂ ਸੰਗਤਾਂ ਦਾ ਧੰਨਵਾਦ ਕੀਤਾ ਗਿਆ, ਜਿਸ ਤੋਂ ਬਾਅਦ ਉਹਨਾਂ ਨੇ ਬਜਟ ਦੀ ਗੱਲਬਾਤ ਕੀਤੀ। ਇੰਨਾ ਹੀ ਨਹੀਂ, ਹੁਣ ਜਿਹੜਾ ਫਿਲਹਾਲ ਬਲੈਕ ਡੇ, ਬਲੈਕ ਇਵੈਂਟ ਜਿਹੜਾ ਸੈਲੀਬ੍ਰੇਟ ਹੋਇਆ ਸੀ, ਉਸ ਨੂੰ ਲੈ ਕੇ ਕਾਫੀ ਸਵਾਲ ਉੱਠ ਰਹੇ ਸੀ, ਉਹਨਾਂ ਤੇ ਵੀ ਜਥੇਦਾਰ ਜਗਦੀਸ਼ ਸਿੰਘ ਜਿੰਦਾ ਜੀ ਦੇ ਵੱਲੋਂ ਗੱਲਬਾਤ ਕੀਤੀ ਗਈ ਹੈ।
ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪੰਜਾਹਵੀਂ ਵਰ੍ਹੇਗੰਢ ਐਮਰਜੈਂਸੀ ਰੂਪ ਦੇ ਕਾਲਾ ਦਿਨ ਦਿਵਸ ਮਨਾਇਆ ਗਿਆ, ਜਿਹਦੇ ਵਿੱਚ ਜਿਨ੍ਹਾਂ ਨੇ ਸੰਤਾਪ ਅਠਾਰਾਂ ਅਠਾਰਾਂ ਮਹੀਨੇ ਰਹਿ ਕੇ ਜੇਲ੍ਹਾਂ ਵਿੱਚ ਹੰਢਾਇਆ, ਉਹਨਾਂ ਨੂੰ ਸਨਮਾਨਿਤ ਕਰਨ ਦਾ ਪ੍ਰੋਗਰਾਮ ਸੀ। ਪਰ ਕੁਝ ਸਾਡੇ ਮੈਂਬਰ ਸਾਹਿਬਾਨਾਂ ਨੇ ਵੀ ਇਤਰਾਜ਼ ਚੁੱਕੇ, ਕੁਝ ਆਮ ਜਨਤਾ ਦੇ ਸਾਹਮਣੇ ਵੀ ਉਹਨਾਂ ਜਨਤਾ ਵਿੱਚ ਕੁਐਸਚਨ ਸ਼ੁਰੂ ਕਰਤੇ ਵੀ ਪ੍ਰਧਾਨ ਸਾਹਿਬ ਮਨਾ ਰਹੇ ਨੇ ਪੰਜਾਹਵੀਂ ਵਰ੍ਹੇਗੰਢ ਤੇ ਉਹਦੇ ਖਰਚੇ ਜਿਹੜੇ ਨੇ ਉਹ ਗੁਰੂ ਘਰਾਂ ਚੋਂ ਕਰੇ ਜਾਣਗੇ, ਜੋ ਸਾਨੂੰ ਬਰਦਾਸ਼ਤ ਨਹੀਂ ਹੋ ਸਕਦੇ। ਇਸੇ ਕਰਕੇ ਮੈਂ ਕਲੀਅਰ ਕਰਨਾ ਚਾਹੁੰਦਾ ਹਾਂ ਉਹਨਾਂ ਆਪਣੇ ਮੈਂਬਰ ਸਾਹਿਬਾਨਾਂ ਨੂੰ ਵੀ ਅਤੇ ਆਮ ਸੰਗਤ ਨੂੰ ਵੀ ਕਿ ਸਾਡਾ ਖਰਚਾ ਕਿੰਨਾ ਆਇਆ ਤੇ ਉਹ ਖਰਚਾ ਸੰਗਤ ਵੱਲੋਂ ਕੀਤਾ ਗਿਆ ਜਾਂ ਗੁਰੂ ਘਰੋਂ ਕੀਤਾ ਗਿਆ। ਸਾਡਾ ਲੰਗਰ ਦਾ ਖਰਚ ਪੰਦਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਇਹ ਲੰਗਰ ਖਾਧਾ ਸੰਗਤ ਨੇ, ਜਿਹਦੇ ਚਾਰ ਲੱਖ ਪੰਦਰਾਂ ਹਜ਼ਾਰ ਰੁਪਈਆ ਸਾਡਾ ਖਰਚਾ ਆਇਆ। ਮੋਮੈਂਟੋ ਦਿੱਤੇ ਗਏ ਜਿਹੜੇ ਇੱਕ ਲੱਖ ਪੰਜਾਹ ਹਜ਼ਾਰ ਦੇ ਆਏ। ਬਾਬਾ ਬੰਦਾ ਸਿੰਘ ਬਹਾਦਰ ਦੀ ਫੋਟੋ ਨਾਲ ਇੱਕ ਦਿੱਤੀ ਗਈ, ਉਹਦੇ ਨੌ ਹਜ਼ਾਰ ਆਏ। ਲੋਈਆਂ ਦਿੱਤੀਆਂ ਗਈਆਂ ਜੇ ਸਨਮਾਨਿਤ ਵਜੋਂ, ਉਹਦਾ ਖਰਚਾ ਗਿਆਰਾਂ ਹਜ਼ਾਰ ਆਇਆ। ਜਿਹੜੇ ਫਲੈਕਸ ਪਿੱਛੇ ਲਗਾਇਆ ਗਿਆ, ਇੱਕੋ ਫਲੈਕਸ, ਉਹਦੇ ਤੇ ਖਰਚਾ ਬਾਰਾਂ ਹਜ਼ਾਰ ਅੱਠ ਸੌ ਵੀਹ ਰੁਪਈਆ ਆਇਆ। ਪਾਰਟੀਸ਼ਨ ਟੈਂਟ ਜਿਹੜੇ ਉਹ ਆਡੀਟੋਰੀਅਮ ਹਾਲ ਦੀ, ਉਹਦੇ ਸਾਡਾ ਦਸ ਹਜ਼ਾਰ ਖਰਚਾ ਆਇਆ। ਆਡੀਟੋਰੀਅਮ ਹਾਲ ਦਾ ਕਿਰਾਇਆ ਡੇਢ ਲੱਖ ਦਿੱਤਾ ਗਿਆ।
ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਇੱਕ ਵੱਡਾ ਐਲਾਨ ਕੀਤਾ ਗਿਆ। ਉਹਨਾਂ ਦੇ ਵੱਲੋਂ ਜ਼ਮੀਨ ਨੂੰ ਲੈ ਕੇ ਹੁਣ ਕੁਝ ਨਵੇਂ ਫੈਸਲੇ ਲਿੱਤੇ ਗਏ ਨੇ। ਉਹਨਾਂ ਦੇ ਵੱਲੋਂ ਕਿਹੜੇ ਫੈਸਲੇ ਲਿੱਤੇ ਗਏ ਆ, ਉਹਨਾਂ ਨੇ ਇਹ ਖੁਦ ਬੋਲ ਕੇ ਦੱਸਿਆ। ਹੁਣ ਤੁਸੀਂ ਖੁਦ ਸੁਣੋ ਕਿ ਉਹਨਾਂ ਦੇ ਵੱਲੋਂ ਕਿਹੜੇ-ਕਿਹੜੇ ਬਦਲਾਵ ਜਿਹੜੇ ਆ ਹੁਣ ਲਿਆਂਦੇ ਗਏ ਨੇ।
ਪੂਰੇ ਦੇਸ਼ ਵਿੱਚ ਕਿਸਾਨਾਂ ਦਾ ਤੇ ਗਰੀਬਾਂ ਵਿੱਚ ਬਹੁਤ ਹਲਚਲ ਮੱਚੀ, ਰੌਲਾ ਪਿਆ ਤੇ ਦੋ ਹਜ਼ਾਰ ਤੇਰਾਂ ਵਿੱਚ ਪਾਰਲੀਮੈਂਟ ਨੇ ਇੱਕ ਐਕਟ ਬਣਾਇਆ, ਲੈਂਡ ਐਕੁਜੀਸ਼ਨ ਐਕਟ, ਪੂਰੇ ਦੇਸ਼ ਵਾਸਤੇ ਕਿ ਦੇਸ਼ ਵਿੱਚ ਕਿਉਂਕਿ ਜ਼ਮੀਨ ਜਾਇਦਾਦ ਗਰੀਬ ਦੀ, ਕਿਸਾਨ ਦੀ ਤੇ ਜ਼ਮੀਨ ਮਾਲਕ ਦੀ ਜਾਇਦਾਦ ਹੈ, ਆ ਜਾਇਦਾਦ ਸਰਕਾਰ ਦੀ ਨਹੀਂ। ਜੇ ਸਰਕਾਰ ਨੂੰ ਕਿਸੇ ਜ਼ਰੂਰੀ ਕੰਮ ਵਾਸਤੇ ਚਾਹੀਦੀ ਹੈ ਤੇ ਉਸ ਇਨਸਾਨ ਨੂੰ ਪੂਰਾ ਮੁਆਵਜ਼ਾ ਇੰਨਾ ਮਿਲੇ ਕਿ ਉਹ ਖੁਸ਼ੀ-ਖੁਸ਼ੀ ਉਹ ਉਹ ਜ਼ਮੀਨ ਦੇ ਦੇ ਤੇ ਆਪਣਾ ਕੋਈ ਹੋਰ ਕੰਮ ਕਰ ਸਕਦਾ ਹੈ।
ਬਿਕਰਮ ਮਜੀਠੀਆ ਦੀ ਅਰੈਸਟ ਤੋਂ ਬਾਅਦ ਹੁਣ ਨਵੀਂ ਖਬਰ ਸਾਹਮਣੇ ਆ ਰਹੀ ਹੈ ਕਿ ਬਿਕਰਮ ਮਜੀਠੀਆ ਦੀ ਜਿਹੜੀ ਘਰਵਾਲੀ ਹੈ ਜਾਂ ਧਰਮ ਪਤਨੀ ਹੈ, ਉਹਨਾਂ ਨੂੰ ਹੁਣ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਦੀ ਅੱਜ ਹਾਲ ਫਿਲਹਾਲ ਦੇ ਵਿੱਚ ਹੀ ਪੁਲਿਸ ਦੇ ਨਾਲ ਆਰਗੂਮੈਂਟ ਹੋਈ ਹੈ, ਜਿਸ ਵਿੱਚ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਉਹ ਮੌਜੂਦਾ ਐਮਐਲਏ ਨੇ, ਫਿਰ ਵੀ ਉਹ ਆਫਿਸ ਕਿਉਂ ਨਹੀਂ ਜਾ ਸਕਦੇ, ਉਹਨਾਂ ਨੂੰ ਆਫਿਸ ਜਾਣ ਦਾ ਅਧਿਕਾਰ ਕਿਉਂ ਨਹੀਂ ਦਿੱਤਾ ਜਾ ਰਿਹਾ। ਬਿਕਰਮ ਮਜੀਠੀਆ ਦੀ ਵਾਈਫ ਗਨੀਵ ਕੌਰ ਦੇ ਵੱਲੋਂ ਕੀ ਕੁਝ ਕਿਹਾ ਗਿਆ, ਹੁਣ ਆਪ ਸੁਣੋ।
I, I want to go. Why am I not being allowed in my office? Do you have some Do you have some paperwork?
Just a procedural formality. It is just a procedural formality.
I understand it's a pro- ਨਹੀਂ, procedural formality ਤਾਂ ਹੈਗੀ, ਤਾਂ ਉਹ ਤਾਂ ਹੈਗੀ, ਪਰ ਮੈਨੂੰ ਦਿਖਾਓ ਕੋਈ ਡਾਕੂਮੈਂਟ ਕਿ ਕਿ ਮੈਂ ਆਪਣੇ ਦਫ਼ਤਰ 'ਚ ਨਹੀਂ ਨਹੀਂ, ਪਰ show me where, because I have this.
ਜਦੋਂ ਹੀ ਖਤਮ ਹੋਗੀ, we'll definitely let you know, ma'am. It is your office only. Ma'am, ਸਾਡੀ ਟੀਮ ਆ ਰਹੀ ਹੈ, they they are bringing.
This is a document from the High Court Rules and Orders.
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਐਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫੇਰ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਫਿਲਹਾਲ ਲਈ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।